ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ sikander singh khalsa, ਮੈਂਬਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਦੀ ਜਿਹੜੀ ਇਹ ਅਸੀਂ ਵੀਡੀਓ ਬਣਾ ਰਹੇ ਹਾਂ, ਇਹਦਾ ਮੇਨ ਮਕਸਦ ਇਹ ਹੈ ਜੋ ਕਿ ਦੇਸ਼ ਦੀ ਰਾਜਨੀਤੀ ਨੇ ਭਰਾ ਹੱਥੋਂ ਭਰਾ ਮਰਵਾਉਣ ਦੀ ਭਰਾ ਮਾਰੂ ਜੰਗ ਸ਼ੁਰੂ ਕੀਤੀ ਹੈ, ਜਿਸ ਦੀ ਉਦਾਹਰਨ ਪਿੰਡ ਛੈਣਾ ਦੇ ਵਿੱਚ ਦੇਖਣ ਨੂੰ ਮਿਲੀ ਹੈ। ਬਹੁਤ ਦੁਖਦਾਇਕ ਖਬਰ ਹੈ, ਕਿਉਂਕਿ ਇਨਸਾਨ ਇਨਸਾਨ ਦਾ ਕਤਲ ਕਰ ਰਿਹਾ ਸ਼ਰੇਆਮ। ਕੀ ਕਾਰਨ? ਉਹ ਪੋਲੀਟਿਕਸ ਦਾ। ਅਸੀਂ ਜਥੇਬੰਦੀ ਦੇ ਤੌਰ 'ਤੇ ਜਾਗਰੂਕ ਹੋਣ ਦੇ ਨਾਤੇ ਤੁਹਾਨੂੰ ਇਹ ਕਹਿੰਦੇ ਹਾਂ ਕਿ ਤੁਸੀਂ ਆਪਣੇ ਹੱਕਾਂ ਖਾਤਰ ਲੜੋ। ਇਹ ਤੁਹਾਨੂੰ ਭਰਾ ਮਾਰੂ ਜੰਗ ਇਸੇ ਕਰਕੇ ਕਰਾਉਂਦੇ ਨੇ ਕਿ ਇਹ ਲੋਕ ਆਪਣੇ ਹੱਕਾਂ ਤੱਕ ਪਹੁੰਚ ਨਾ ਸਕਣ, ਦੇਖ ਨਾ ਸਕਣ। ਇਸ ਲਈ ਜਿਹੜੀ ਇਹ ਭਰਾ ਮਾਰੂ ਜੰਗ ਸ਼ੁਰੂ ਕਰਾਈ ਹੋਈ ਹੈ। ਇੱਕ ਕਤਲ ਕਰ ਦਿੰਦਾ ਹੈ, ਇੱਕ ਕਤਲ ਕਰਤਾ ਉਹ ਜੇਲ੍ਹ ਦੇ ਵਿੱਚ ਸਿੱਟ ਦਿੰਦੇ ਨੇ, ਦੋਨਾਂ ਨੂੰ ਹੀ ਇਸ ਦੁਨੀਆ ਦੇ ਉੱਤੋਂ ਖਤਮ ਕਰ ਦਿੰਦੇ ਨੇ। ਉਹੀ ਭਰਾ ਮਾਰੂ ਜੰਗ ਦਾ ਜਿਹੜਾ ਵੱਡਾ ਇਹਨਾਂ ਨੇ ਪਾੜਾ ਸ਼ੁਰੂ ਕੀਤਾ ਹੋਇਆ ਤੇ ਆਪ ਰਾਜ ਕਰਦੇ ਨੇ। ਉਹ ਕੋਈ ਵੀ ਰਾਜਨੀਤਿਕ ਲੋਕ ਹੋਵੇ, ਕਿਉਂਕਿ ਰਾਜਨੀਤਿਕ ਲੋਕਾਂ ਦੀ ਇਹ ਚਾਲ ਹੁੰਦੀ ਹੈ, ਉਹਨਾਂ ਕੋਲੇ ਇਹੀ ਚਾਲਾਂ ਨੇ। ਇਹੀ ਚਾਲਾਂ ਦੇ ਨਾਲ ਸਾਨੂੰ ਮੂਰਖ ਬਣਾ ਕੇ ਜਿਹੜੇ ਉਹ ਆਪਣੇ ਉੱਤੇ ਰਾਜ ਕਰਦੇ ਨੇ। ਜਦੋਂ ਤੁਸੀਂ ਜਾਗਰੂਕ ਹੋ ਕੇ, ਜਿਸ ਤਰ੍ਹਾਂ ਦਿੱਲੀ ਘੋਲ ਚੱਲਿਆ ਸੀ, ਉਸ ਘੋਲ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਸੀ ਜਿਹੜੇ ਲੋਕ ਤਨ ਮਨ ਧਨ ਨਾਲ ਉੱਥੇ ਗਏ ਸੀਗੇ, ਕਿਉਂਕਿ ਉਹ ਇੱਕ ਯੂਨੀਵਰਸਿਟੀ ਸੀ। ਉਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਸਾਰੇ ਲੋਕ ਇਕੱਠੇ ਹੋ ਕੇ ਆਏ ਸੀ। ਲੋਕਾਂ ਨੂੰ ਪਤਾ ਸੀ ਕਿ ਸਾਡੇ ਹਿੱਤਾਂ ਦੀ ਲੜਾਈ ਹੈ। ਉੱਥੇ ਜਿਹੜੀ ਇਹ ਪੋਲੀਟਿਕਸ ਦੀ ਭਰਾ ਮਾਰੂ ਜੰਗ ਸੀ, ਉਹ ਖਤਮ ਕਿਨਾਰੇ ਸੀ, ਇਹ ਡਰਨ ਲੱਗ ਗਏ ਸੀ। ਪਰ ਅੱਜ ਇਹਨਾਂ ਨੇ ਉਹੀ ਦੁਬਾਰੇ ਆਪਣਾ ਜਿਹੜਾ ਜਾਲ ਹੈ ਇਹ ਲੋਕਾਂ ਦੇ ਉੱਪਰ ਫੇਰ ਵਿਛਾ ਲਿਆ, ਫੇਰ ਉਹੀ ਭਰਾ ਮਾਰੂ ਜੰਗ ਹੈ ਜਿਹੜੀ ਸ਼ੁਰੂ ਕਰਤੀ। ਅਸੀਂ ਜਥੇਬੰਦੀ ਦੇ ਤੌਰ 'ਤੇ ਜਾਗਰੂਕ ਹੋਣ ਦੇ ਨਾਤੇ ਇਹ ਕਹਿੰਦੇ ਹਾਂ ਕਿ ਬੰਦ ਕਰੋ ਇਹ ਭਰਾ ਮਾਰੂ ਜੰਗ, ਜਥੇਬੰਦੀ ਦੇ ਝੰਡੇ ਅਪਣਾਓ, ਜਥੇਬੰਦੀ ਦੇ ਝੰਡੇ ਤੇ ਡੰਡੇ ਦੇ ਹੇਠ ਆਓ, ਤਾਂ ਕਿ ਜਿਹੜੇ ਤੁਸੀਂ ਇਹ ਲੜਾਈ ਹੈ ਇਹ ਆਪਣੀ ਹੱਕਾਂ ਦੀ ਹੈ ਜਿਹੜੀ ਆਪਾਂ ਉਹ ਲੜ ਸਕੀਏ। ਇੰਨੀਆਂ ਗੱਲਾਂ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇਸ ਗੱਲਾਂ ਨੂੰ ਸੁਣ ਕੇ ਅਪਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।